ADC Urban Development Ambedkar ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਤੇ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸੰਪਦਾ ਚ ਲੱਗੀ ਹੈ ਫੇਕ ਲੇਡੀ ਇਨਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵਕਫ ਵਕ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਅ ਪੀ ਐਸ ਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹ ਇਹਦੇ ਤੇ ਐਫ ਆਈ ਆ ਨੰਬਰ 2067102023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅਜਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫ ਆਈ ਆ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 77 73 170 171 ਆਪੀ ਸੀ ਪੁਲਿਸ ਸਟੇਸ਼ਨ ਸੇਵਲਾਈਨ ਇਹਦੇ ਚ ਨੇ ਆ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ ਸਰ ਕਿੰਨੇ ਟਾਈਮ ਤੋਂ ਇਹ ਉਸ ਸਰ ਬਣ ਕੇ ਉਹਦੇ ਦੀਵਾ ਦੇਖੋ ਸਾਡੇ ਸਾਹਮਣੇ ਤਾਂ ਹੋਣਾ ਹੀ ਆਇਆ ਹੈ ਕਿ ਜਦੋਂ ਐਡੀਸੀ ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਇਹ ਸਾਡੇ ਕਪੜੇ ਨਹੀਂ ਸਾਡੇ ਕਪੜੇ ਅਸਲ ਵਿੱਚ ਆਰੇ ਦੀ ਬੈਕਗ੍ਰਾਉਂਡ ਕੀ ਇਹਦਾ ਕੋਈ ਇੰਤਜ਼ਾਰ ਹੈਗਾ ਮੁਲਾਜ਼ਮ ਨੇ ਇਸ ਤਰ੍ਹਾਂ ਕੋਈ ਤੇ ਵੈਸੇ ਹੀ gsi ਇਹਦੀ ਕੀ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਇਸ ਦੀ ਰਿਮਾਂਡ ਲੈ ਕੇ ਤੇ ਉਹ ਵੀ ਹਲੇ ਦੀ ਪੁਚੇਸ ਕਰਾਂਗੇ ਜੀ ਸਰ ਇਹਨੂੰ ਕਿੰਨੇ ਲੋਕ ਹੋਰ ਇਸ ਮਾਮਲੇ ਵਿੱਚ ਸ਼ਾਮਿਲ ਹੋਏ ਨੇ ਮੈਂ ਜਿਵੇਂ ਪਰਚਾ ਇਨਵੈਸਟੀਗੇਸ਼ਨ ਦਾ ਹਲੇ ਟਾਈਮ ਨਹੀਂ ਸੰਭਲਿਆ ਸਰ ਇਹਦੇ ਤੋਂ ਕੋਈ ਠੱਗੀ ਕੁਝ ਨਹੀਂ ਹੋਈ ਸਰ ਇਹ ਹਲੇ ਤੱਕ ਸਾਹਮਣੇ ਨਹੀਂ ਹੈ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਲੈ ਇਹਦੇ ਤੇ ਪਹਿਲਾਂ ਹੈਗੀ BMW ਗੱਡੀ ਵੀ ਹੈ BMW ਵਾਲੀ ਜਿਹੜਾ ਮੈਂ ਦੱਸਿਆ ਹੈ ਫਕਾ ਇਹ ਨੰਬਰ 38 ਇਹਦੇ ਕੋਲ BMW ਅੱਜ ਵੀ ਹੈ ਉਹ BMW ਦਾ ਅਸੀਂ ਪਤਾ ਕਰ ਰਹੇ ਹਾਂ ਇਹ ਸਰ ਦਿੱਲੀ ਨੰਬਰ ਦਾ ਇਨਾ ਕਿੱਡੀ ਕਿਸਾਤ ਪਰ ਆਜੀ ਹੈ ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਦਿੱਲੀ ਨੰਬਰ ਵਾਲੀ ਲੈ ਕੇ ਸੈਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਝੂਠ ਬੋਲੀ ਜਣਾ ਤੇ ਏਡੀਸੀ ਸਾਹਿਬ ਮੈਂ ਇੱਕਦਮ ਯੋ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਦਾ ਕੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਕੌਣ ਇਹਦੇ ਨਾਲ ਹੋਰ ਕਰਦੀ ਹੈ ਅਲੇ ਦਾ ਫੈਮਿਲੀ ਬੈਕਗ੍ਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੇ ਕੰਮ ਕਾਜ ਪਤਾ ਕਰ ਲੈਣੇ ਕੀ ਹੈਗਾ ਤੇ ਬਾਕੀ ਕਰਤਾਰਪੁਰ ਨਗਰ ਰਹਿਦੀ ਰਹਨਵਲ ਜੀ ਤੇ 45 ਸਾਲ ਦੀ ਉਮਰ ਹੈ ਜੀ ਹਾਲ ਹੀ ਭਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਕੁਝ ਤਾਂ ਕੋਈ ਸਾਹਮਣੇ ਨਹੀਂ ਪਰ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲੇਗੀ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੋਏ BMW ਦਾ ਹਸਬੰਦ ਨੂੰ ਪਤਾ ਜੀ ਹਾਂਜੀ ਜਿਹੜਾ ਹਰਕਰਾਂ ਦਾ ਇਹਨੂੰ ਪਤਾ ਜੀ ਨੂੰ ਸਾਰਾ ਨਹੀਂ ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ ਸੈਕੰਡ ਹੈਂਡ ਕੋ ਲੋਕਾਂ ਨੇ ਇਸ ਤਰ੍ਹਾਂ ਦੀਆਂ ਧੱਕੀਆਂ ਕਰ ਚੁੱਕੀਆਂ ਆ ਸਾਡੇ ਸਾਹਮਣੇ ਤਾਂ ਇਹ ਹੀ ਆਈ ਹੈ ਤੋ ਉਹਨਾਂ ਕੋ ਕੰਮ ਕਰਾਨ ਕੀ ਗਈ ਸੀ ਰਬੀ ਦੀ ਡਿਮਾਂਡ ਕਰ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀਜ਼ ਪੱਕ ਹੈਗੀਆਂ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ ਤੁਹਾਡਾ ਆਪਣਾ ਬਿਲਡ ਨੰਬਰ ਦੱਸੋ ਉਹਦੇ ਹੀ ਫੜੀ ਤਾਂ ਦੱਸਿਆ ਰਿਹਾ ਇਨਾਲੀਨਸ ਬੰਦੇ ਕੋ ਪ੍ਰਾਪਰਟੀ ਡੀਲਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਚੁੱਕੀ ਆ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੈ ਕੇ ਨੇ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸੇ ਕਿ ਕੇਸ ਹੈਗੇ ਜੀ ਜਿਹੜਿਆਂ ਦੇ ਠੱਗੀਆਂ ਮਾਰ ਚੁੱਕੀ ਸਾਰੇ ਸਾਹਮਣੇ ਤਾਂ ਹਲੇ ਇੱਕ ਦੋ ਕੇਸ ਆਏ ਸਾਹਮਣੇ